ਸਰ ਕੀ ਬਾਰਤਾਂ ਦੇ ਵਿੱਚ ਮੰਨਦੇ ਚਾਹੇ ਜਿਹੜੀ ਰੈਡੀਸ਼ਨ ਕੀਤਾ ਗਿਆ ਸਰ ਇਹ ਵਿੱਚ ਕੀ ਪਰਮਟ ਹੋ ਨਜ਼ਰ ਆਈ ਇਹਦੇ ਵਿੱਚ ਜੀ ਓਨਲੀ ਉਸ ਸੇਮ ਡੇ ਅਸੀਂ ਜਿਹੜੀਆਂ 3 ਤਰੀਕ ਨੂੰ ਪਰਚਾ ਦਰਜ ਕਰਨ ਤੋਂ ਬਾਅਦ ਇਹਨਾਂ ਦੇ ਟੀਮਾਂ ਅਲੱਗ-ਅਲੱਗ ਬਣਾਤੀਆਂ ਸੀ ਇਹ ਟੀਮਾਂ ਬਣਾਉਣ ਤੋਂ ਬਾਅਦ ਅੱਜ ਜਿਹੜੀ ਹੈ ਪੁਲਿਸ ਨੂੰ ਕਾਮਯਾਬੀ ਮਿਲੀ ਹੈ ਇੱਕ ਜਿਹੜੀ ਮੇਨ ਲੇਡੀ ਜੀ ਨੇ ਇਹਨਾਂ ਨੂੰ ਨਰਵਸ ਕੀਤਾ ਸੀਗਾ ਕੱਪੜੇ ਫਾੜੇ ਸੀਗੇ ਔਰ ਉਹਦਾ ਬੇਟਾ ਜਿਹਨੇ ਇੱਕ ਜਿਹੜੀ ਮੂਵੀ ਬਣਾਈ ਔਰ ਵਾਇਰਲ ਕੀਤੀ ਉਹ ਇੱਕ ਜਿਹੜਾ ਅਨ ਆਈਡੈਂਟੀਫਾਈਡ ਸੀਗਾ ਉਹ ਤਿੰਨ ਜਣੇ ਪੁਲਿਸ ਨੇ ਗ੍ਰਿਫਤਾਰ ਕਰ ਲਏ ਆ ਇਹਨਾਂ ਚੋਂ ਇੱਕ ਉਹ ਦਾ ਦੋ ਜਣੇ ਹੁਣ ਇੱਕ ਅਣ ਪਛਾਤਾ ਵਿਅਕਤੀ ਹੋਰ ਸੀਗਾ ਜਿਹੜਾ ਤੇ ਨਾਲ ਇੱਕ ਬੇਟਾ ਲੜੀ ਦਾ ਜਿਹਨੇ ਕੱਪੜੇ ਫਾੜੇ ਸੀਗੇ ਉਹ ਰਹਿੰਦੇ ਆ ਸਿਰਫ ਗ੍ਰਿਫਤਾਰ ਕਰਨੇ ਬਾਕੀ ਤਿੰਨ ਬੰਦੇ ਅਸੀਂ ਗ੍ਰਿਫਤਾਰ ਕਰ ਚੁੱਕੇ ਹਾਂ ਸਰ ਕੀ ਮਾਮਲਾ ਦਾ ਜੀ ਮਾਮਲਾ 354 354 ਬੀ 22 ਔਰ ਜਿਹੜਾ ਆਈਟੀ ਐਕਟ ਦਾ 60 ਸੈਕਸ਼ਨ ਵਗੈਰਾ ਉਹ ਸਾਰੇ ਲਗਾ ਕੇ ਇਹਨਾਂ ਨੂੰ ਵਾਇਰਲ ਕਰਨਾ ਕਿਸੇ ਨੂੰ ਔਰ ਮੋਡੇਸਟੀ ਨੂੰ ਆਊਟਰੇਜ ਕਰਨ ਦਾ ਉਹ ਸਾਰੇ ਸੈਕਸ਼ਨ ਲੱਗੇ ਹੈਗਾ ਸਹੀ ਹੈ ਜੀ ਮਹਿਲਾ ਵੀ ਕਾਬੂ ਕੀਤੀ ਹੈ ਮਸਲਾ ਇਹ ਸੀ ਜੀ ਇਹਨਾਂ ਦਾ ਜਿਹੜਾ ਲੇਡੀ ਸੀਗੀ ਜਿਹਨੂੰ ਇਹ ਕੀਤਾ ਉਹਦਾ ਬੇਟਾ ਸੀਗਾ ਉਹਦੇ ਬੇਟੇ ਨੇ ਇਹਨਾਂ ਦੀ ਲੜਕੀ ਨਾਲ ਲੰਬ ਮੈਰਿਜ ਕੀਤੀ ਸੀਗੀ ਔਰ ਇਹ ਜਿੱਦਣ ਲੰਬ ਮੈਰਿਜ ਕੀਤੀ ਸੀ ਇਹ ਬੱਚਿਆਂ ਦੇ ਨਾਲ ਲੇਡੀ ਪੱਠਿਆ ਤੇ ਇਹ ਪਠੇਰੀਆ ਵਗੈਰਾ ਦਾ ਕੰਮ ਕਰਦੇ ਆ ਔਰ ਉਸ ਤੋਂ ਬਾਅਦ ਇਨਾਲੀ ਉੱਥੇ ਚਲੇ ਗਏ ਔਰ 20-25 ਦਿਨ ਬਾਅਦ ਇਹ ਬੱਚੇ ਬਾਹਰ ਹੀ ਸੀਗੇ ਜਿਨ੍ਹਾਂ ਨੇ ਮੈਰਿਜ ਕੀਤੀ ਸੀ ਲਾ ਮੈਰਿਜ ਇਹ ਆਪ ਘਰੇ ਆ ਗਈ ਸੀ ਤੇ ਇਹ ਲੇਡੀ ਆਪਣੇ ਦੋ ਮੁੰਡਿਆਂ ਨੂੰ ਤੇ ਦੋ ਅਣਪਛਾਤੇ ਬੰਦਿਆਂ ਨੂੰ ਲੈ ਕੇ ਉੱਥੇ ਲਾਂਭਾ ਦੇਣ ਗਈ ਸੀ ਲਾਂਭਾ ਦੇ ਕੇ ਉਹਨਾਂ ਦੇ ਹਿੱਟਡ ਆਰਗੂਮੈਂਟ ਹੋ ਗਏ ਆਰਗੂਮੈਂਟ ਦੇ ਵਿੱਚ ਇਹ ਆਪਸ ਵਿੱਚ ਹੱਥੋ ਪਾਈ ਹੋ ਗਈਆਂ ਲੇਡੀਆਂਜ਼ ਔਰ ਉਹਦੇ ਹੱਥੋ ਪਾਈ ਚ ਇਹਨਾਂ ਨੇ ਉਹਦੀ ਜਿਹੜੀ ਸ਼ਰਟ ਸੀਗੀ ਉਹ ਫਾੜਦੀ ਔਰ ਉਸ ਤੋਂ ਬਾਅਦ ਇਹਨਾਂ ਦੇ بیٹے ਨੇ ਉਹਦੀ ਮੂਵੀ ਬਣਾਲੀ ਸੀਗੀ ਔਰ ਪਹਿਲੇ ਇਹਨਾਂ ਦੀ ਸ਼ਾਇਦ ਆਪਸ ਵਿੱਚ ਕੋਈ ਗੱਲ ਚੱਲਦੀ ਹੋਊਗੀ ਸਮਝੌਤੇ ਦੀ ਜਾਂ ਕੁਛ ਜਿਸ ਕਰਕੇ ਕੀ ਇਹਨਾਂ ਨੇ ਸਟੇਟਮੈਂਟ ਵੀ ਲੇਟ ਦਰਜ ਕਰਾਈ ਬਟ ਉਹ ਜਦੋਂ ਸਿਰੇ ਨਹੀਂ ਚੜੀ ਕੋਈ ਗੱਲ ਤੇ ਇਹਨਾਂ ਨੇ ਪਰਚਾ ਦਰਜ ਕਰਵਾਤਾ ਪਰਚਾ ਦਰਜ ਕਰਵਾਉਣ ਤੋਂ ਬਾਅਦ ਉਹਨਾਂ ਨੇ ਜਿਹੜੀ ਵੀਡੀਓ ਸੀਗੀ ਉਹ ਇਹਨਾਂ ਦੀ ਵਾਇਰਲ ਕਰਤੀ ਜਿਹੜਾ ਕਿ ਕਾਫੀ ਚੈਨਲਸ ਤੇ ਤੁਸੀਂ ਕੱਲ੍ਹ ਵੀ ਚੱਲ ਰਹੀ ਸੀ ਔਰ ਅਸੀਂ ਜਦ ਜਿਸ ਦਿਨ ਪਰਚਾ ਦਰਜ ਹੋਇਆ ਸੀ ਉਸ ਦਿਨ ਰਾਤ ਤੋਂ ਹੀ ਲੱਗੇ ਹੋਏ ਸੀ ਇਹਨਾਂ ਦੇ ਮਗਰ ਚੜੇ ਸੀ ਔਰ ਇਹਨਾਂ ਨੂੰ ਕਾਫੀ ਮੁਸ਼ਕਲ ਕਰਨ ਤੋਂ ਬਾਅਦ ਸਾਡੇ ਐਸਐਚਓ ਖਾਲੜਾ ਹੈਗੇ ਵਿਰੋਧ ਇਹਨਾਂ ਨੇ ਤਿੰਨ ਬੰਦਿਆਂ ਨੂੰ ਫੜਨ ਚ ਕਾਮਯਾਬ ਹੋ ਗਏ ਸਰ ਮਹਿਲਾ ਤਾਂ ਹੀ ਰੋਲ ਵਿੱਚ ਹੈਗਾ ਜਿਹੜੀ ਮਹਿਲਾ ਵੀ ਨਾਲ ਬੜੀ ਗਈ ਇਹਨੇ ਇੱਕ ਬੇਨ ਇਹੀ ਹੈ ਜੀ ਇਹ ਲੜਕੀ ਦੀ ਮਦਰ ਹੈ ਔਰ ਇਹਨੂੰ ਇਹਨੇ ਜਾ ਕੇ ਲਾਂਭਾ ਦਿੱਤਾ ਸੀ ਕਿ ਤੁਹਾਡਾ ਮੁੰਡਾ ਮੇਰੀ ਕੁੜੀ ਨੂੰ ਕੱਢ ਕੇ ਲੈ ਗਿਆ ਔਰ ਇਹਨੇ ਜਾ ਕੇ ਜਿਹੜਾ ਹੈ ਉਹਦੀ ਜਿਹੜੀ ਹੱਥੋਪਾਈ ਹੋਈ ਔਰ ਸ਼ਰਟ ਫਾੜੀ ਸੀ ਤੇ ਗ੍ਰਿਫਤਾਰ ਕਿੱਥੋਂ ਹੋਏ ਵਿੱਚੋਂ ਸਿਰਫ ਇੱਕੋ ਹੀ ਗ੍ਰਿਫਤਾਰ ਕੀਤਾ ਗਿਆ ਅਨਪਛਾਤੇਆਂ ਚੋਂ ਇੱਕ ਆਇਆ ਜੀ ਔਰ ਇੱਕ ਰਹਿੰਦਾ ਔਰ ਜਿਹੜਾ ਮੇਨ ਬਾਈ ਨੇਮ ਵਾਲੇ ਚੋਂ ਇੱਕ ਮਲਜ਼ਮ ਰਹਿ ਗਿਆ ਟੋਟਲ 5 ਸੀ ਤਿੰਨ ਤਿੰਨ ਮਲਜ਼ਮ ਜਿਹੜੇ ਗ੍ਰਿਫਤਾਰ ਕਰਨ ਚ ਕਾਮਯਾਬ ਹੋ ਗਏ ਇੱਕ ਕਿਥੋਂ ਗ੍ਰਿਫਤਾਰ ਹੀ ਪਾਈ ਇਹਨਾਂ ਦੀ ਹਾਂ ਜੀ ਗ੍ਰਿਫਤਾਰੀ ਕਿੱਥੋਂ ਪਾਈ ਇਹਨਾਂ ਦੀ ਗ੍ਰਿਫਤਾਰੀ ਜੀ ਅ ਅੰਮ੍ਰਿਤਸਰ ਤੋਂ ਤੇ ਸਰ ਕੋਈ ਰਿਮਾਂਡ ਵੀ ਅਸਰ ਕੀਤਾ ਗਿਆ ਡਿਮਾਂਡ ਹਜੇ ਹੁਣ ਪੇਸ਼ ਕਰਾਂਗੇ ਜੀ ਹਜੇ ਤਾਂ ਲੈ ਕੇ ਆ ਰਹੇ ਆਂ ਡਿਮਾਂਡ